ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਦੋ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀ ਇਹੀ ਖੇਤ ਦੀ, ਜਿਹਦੇ ਵਿੱਚ ਮੈਂ ਦੱਸਿਆ ਸੀਗਾ ਕਿ ਆਲੂਆਂ ਨੂੰ ਪਾਣੀ ਲੇਟ ਹੋ ਗਿਆ ਸੀਗਾ ਤੇ ਆਲੂਆਂ ਦਾ ਰੰਗ, ਮਤਲਬ ਜਿੰਨੇ ਥਾਂ 'ਚ ਪਾਣੀ ਪੈ ਗਿਆ ਸੀ ਉਹਦਾ ਰੰਗ ਹੋਰ ਸੀ ਔਰ ਬਾਕੀ ਖੇਤ ਦਾ ਰੰਗ ਜਿੱਥੇ ਜਿੱਥੇ ਪਾਣੀ ਨਹੀਂ ਲੱਗਾ ਉਹਦਾ ਰੰਗ ਹੀ ਹੋਰ ਸੀਗਾ। ਤੇ ਪਰਸੋਂ ਇਹਨੂੰ ਪਾਣੀ ਲਾਇਆ ਸੀ, ਅੱਜ ਫੇਰ ਆਏ ਆ ਉਸੇ ਖੇਤ ਦੇ ਵਿੱਚ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿ 2 ਦਿਨਾਂ ਦੇ ਵਿੱਚ ਵਿੱਚ ਖੇਤ ਦਾ ਆਲੂਆਂ ਦਾ ਰੰਗ ਵੀ ਬਦਲ ਗਿਆ ਸਾਰਾ ਤੇ ਖੇਤ ਵੀ ਦੇਖੋ ਪੂਰਾ ਭਰ ਗਿਆ। ਨਹੀਂ ਤਾਂ ਪਹਿਲਾਂ ਇਹ ਵਿੱਚੋਂ ਵੱਟਾਂ ਬਿਲਕੁਲ ਖਾਲੀ ਨਜ਼ਰ ਆਉਂਦੀਆਂ ਸੀ, ਜਿਵੇਂ ਹੁਣ ਤੇ ਥੋੜ੍ਹੀਆਂ ਨਜ਼ਰ ਆ ਰਹੀਆਂ ਨਾ ਸਿਰਫ ਦੂਰੋਂ। ਤੇ ਪਹਿਲਾਂ ਤਾਂ ਬਿਲਕੁਲ ਖਾਲੀ, ਦੂਰ ਤੱਕ ਵੱਟਾਂ, ਉੱਤੋਂ ਟੌਪ ਵੀ ਵੱਟਾਂ ਦਾ ਲੱਭਦਾ ਸੀਗਾ। ਇੰਨਾ ਫਰਕ ਹੈ ਪਾਣੀ ਦਾ। ਚਲੋ ਵੈਸੇ ਨਾਲ ਖਾਦ ਵੀ ਪੈ ਗਈ ਆ, ਕਿਉਂਕਿ ਖਾਦ ਨੇ ਵੀ ਆਪਣਾ ਅਸਰ ਪੂਰਾ ਵਿਖਾਉਣਾ। ਤੇ ਮਤਲਬ ਪਾਣੀ ਜਿਹੜਾ ਸਾਨੂੰ ਫਸਲ ਨੂੰ ਬਿਲਕੁਲ ਟਾਈਮ ਟੂ ਟਾਈਮ ਤੇ ਲਾਉਣਾ ਚਾਹੀਦਾ, ਕਿਉਂਕਿ ਪਾਣੀ ਦੇ ਨਾਲ ਹੀ ਫਸਲ ਜਿਹੜੀ ਆ ਵਧਣੀ ਆ। ਖਾਦਾਂ ਜਿੰਨੀਆਂ ਮਰਜ਼ੀ ਪਾ ਲਓ, ਜੇ ਪਾਣੀ ਲੇਟ ਕਰ ਲਾਂਗੇ ਤੇ ਫਸਲ ਜਿਹੜੀ ਓਨੀ ਲੇਟ ਹੁੰਦੀ ਜਾਂਦੀ ਆ। ਆਹ ਦੇਖੋ, ਜਿਵੇਂ ਸਾਰੇ ਮੋੜ ਵੀ ਬਿਲਕੁਲ ਬਰਾਬਰ ਹੋ ਗਏ ਨੇ, ਨਹੀਂ ਤਾਂ ਪਹਿਲਾਂ ਮੋੜਾਂ 'ਚ ਵੀ ਮਤਲਬ ਸਾਰੀ ਪੈਲੀ ਦੇ ਵਿੱਚ ਹੀ ਵੱਟਾਂ, ਜਿਵੇਂ ਆਹ ਕਿਤੇ ਕਿਤੇ ਆਹ ਖਾਲੀ ਨਜ਼ਰ ਆਉਣ ਡੇ ਸਿਰੇ, ਐਵੇਂ ਵੱਟਾਂ ਤੇ ਟੌਪ ਲੱਭਦਾ ਸੀ ਪਹਿਲਾਂ ਤੇ ਇਹਨਾਂ ਦਾ। ਤੇ ਹੁਣ ਜਿਹੜਾ ਇਹ ਸਾਰਾ ਮਤਲਬ ਖੇਤ ਭਰ ਗਿਆ। ਸਿਰਫ 2 ਦਿਨ ਹੋਏ ਨੇ ਪਾਣੀ ਲੱਗੇ ਨੂੰ, ਪਰਸੋਂ ਹੀ ਲੱਗਾ ਸੀ। ਤੇ ਇਸ ਪਲਾਟ ਨੂੰ ਅਜੇ ਜਿਹੜਾ ਪਾਣੀ ਚੱਲਦਾ ਪਿਆ ਆ, ਇਹਨੂੰ ਆਹ 2 ਕੁ ਕਿੱਲੇ ਤਾਂ ਕੱਲ੍ਹ ਲੱਗ ਗਏ ਨੇ। ਤੇ ਬਾਕੀ ਉਹ ਚੱਲਦਾ ਪਿਆ ਅਗਲੇ ਸਾਰੇ ਪਲਾਟ ਨੂੰ ਅੱਜ ਪਾਣੀ ਜਿਹੜਾ ਚੱਲਣ ਡਿਆ ਆ। ਤੇ ਅਸੀਂ ਨੱਕਿਆਂ ਦੇ ਉੱਤੇ ਹੀ ਨਾਲ ਦੀ ਨਾਲ ਖਾਦ ਨੱਕਿਆਂ ਤੇ ਰੱਖੀ ਜਾਂਦੇ ਆ। ਕੋਈ ਛੱਟਾ ਮਾਰਨ ਦੀ ਲੋੜ ਨਹੀਂ, ਕੋਈ ਇਹ ਨਹੀਂ ਹੁੰਦਾ ਕਿ ਤਰੇਲ ਦੇ ਵਿੱਚ ਪੱਤਿਆਂ ਦੇ ਉੱਤੇ ਖਾਦ ਜੰਮ ਗਈ ਤੇ ਪੱਤਿਆਂ ਤੇ ਖਾਦ ਦੀ ਜਿਹੜੀ ਬਰਨਿੰਗ ਆ ਜਾਂਦੀ ਹੈ, ਇਹਦਾ ਵੀ ਕੋਈ ਇਸ਼ੂ ਨਹੀਂ ਰਹਿ ਗਿਆ। ਤੇ ਜਦੋਂ ਨੱਕਿਆਂ ਤੇ ਪਾਣੀ ਦੇ ਵਿੱਚ ਅਸੀਂ ਨੱਕਿਆਂ ਅੱਗੇ ਖਾਦ ਰੱਖ ਲੈਂਦੇ ਹਾਂ ਤੇ ਖਾਦ ਜਿਹੜੀ ਬਿਲਕੁਲ ਬਰਾਬਰ ਸਾਰੇ ਖੇਤ ਨੂੰ ਲੱਗ ਜਾਂਦੀ ਆ।
ਤੇ ਸਾਨੂੰ ਤੇ ਮਤਲਬ 3-4 ਸਾਲ ਹੋ ਗਏ ਆ ਤਜਰਬਾ ਕਰ ਰਹੇ ਆ, ਇਸੇ ਤਰੀਕੇ ਅਸੀਂ ਪਾਣੀ ਦੇ ਨਾਲ ਹੀ ਖਾਦ ਪਾਉਂਦੇ ਆ ਨੱਕਿਆਂ ਦੇ ਅੱਗੇ ਰੱਖ ਕੇ। ਅਸੀਂ ਕਦੇ ਛੱਟਾ ਨਹੀਂ ਮਾਰਿਆ ਹੁਣ, ਨਾ ਸਪਰੇਆਂ। ਸਪਰੇਆਂ 'ਚ ਚਲੋ 19-19 ਵਗੈਰਾ ਜਾਂ ਹੋ ਗਈ, ਜਾਂ ਅੱਗੇ ਜਾ ਕੇ 13-0-45 ਜਾਂ ਯੇ ਵੋ ਤੇ ਪਾਉਣਾ ਹੀ ਪੈਂਦਾ ਹੈ। ਪਰ ਯੂਰੀਆ ਜਿਹੜੀ ਆ اوہ ਅਸੀਂ ہن ਨੱਕਿਆਂ ਅੱਗੇ ਰੱਖਣੇ ਆ ਤਕਰੀਬਨ ਆਲੂਆਂ ਨੂੰ, ਮੱਕੇ ਨੂੰ, ਤੇ ਬਹੁਤ ਸੋਹਣਾ ਰਿਜ਼ਲਟ ਆਉਂਦਾ ਇਹਦਾ। ਤੇ ਆਹ 6 ਕਿੱਲੇ ਤੇ ਕੱਲ੍ਹ ਭਰ ਗਏ ਸੀਗੇ ਆਪਣੇ ਪਰਸੋਂ। ਤੇ ਅੱਗੇ ਪਲਾਟ اک ਪਛੇਤਾ ਸੀਗਾ, ਉਹ ਪਰਲੀ ਸਾਈਡ ਤੇ ਸਾਹਮਣੇ ਨਜ਼ਰ ਆ ਰਿਹਾ ਹੋਣਾ। ਇਹਨੂੰ ਅਸੀਂ ਕਬਾੜ ਵਾਲੀ ਸਪਰੇਅ ਕੀਤੀ ਹੋਈ ਆ, ਵਧੀਆ ਰਿਜ਼ਲਟ ਦੇ ਗਈ ਆ ਉਹ ਵੀ। ਤੇ ਇੱਧਰ ਆ 6 ਕਿੱਲਿਆਂ ਦਾ ਪਲਾਟ, ਇਹ ਅੱਜ ਭਰ ਜਾਣਾ ਹੈ। ਤੇ ਕੱਲ੍ਹ ਨੂੰ ਫਿਰ ਦੂਸਰੇ ਪਲਾਟ 'ਚ ਲਾਈਟ ਦੀ ਵਾਰੀ ਆ ਜਾਣੀ ਆ, ਕਿਉਂਕਿ ਇੱਥੇ ਅੱਜ ਲਾਸਟ ਵਾਰੀ ਆ। ਤੇ ਇੱਥੇ ਅੱਜ ਪਾਣੀ ਦਾ ਕੰਮ ਨਿਬੇੜ ਕੇ ਕੱਲ੍ਹ ਫਿਰ ਚੱਲਾਂਗੇ ਦੂਜੇ ਪਲਾਟ 'ਚ। ਅੱਜ ਆਹ ਵੀ ਪਲਾਟ ਹੋ ਜਾਏਗਾ ਕੰਪਲੀਟ, ਤੇ ਇਸ ਤੋਂ ਬਾਅਦ ਫਿਰ ਅੱਗੇ ਦੂਸਰੇ ਪਲਾਟ ਦੀ ਵਾਰੀ ਚੱਲ ਜੇਗੀ, ਕਿਉਂਕਿ ਅੱਜ ਇੱਥੇ ਲਾਸਟ ਵਾਰੀ ਹੈ। ਤੇ ਫਿਰ ਦੂਜੇ ਪਲਾਟ ਨੂੰ ਚੱਲ ਜੇਗੀ ਜਾ ਕੇ। ਆਹ 13 ਕਿੱਲਿਆਂ ਦਾ ਪਲਾਟ ਸੀਗਾ ਆਪਣਾ, بعد 'ਚ ਲੱਗਿਆ ਹੋਇਆ। ਇਹ ਹੈਗਾ ਜੀ FC3, ਤੇ ਇਹ ਲੇਟ ਲੱਗਾ ਸੀ। ਇਹ ਹੈਵੀ 26 ਇੰਚ ਵਾਲੀ ਮਸ਼ੀਨ ਤੇ ਆ। ਤੇ ਇਹਨੂੰ ਕਰਤੀ ਸੀ ਕਬਾੜੇ ਵਾਲੀ ਸਪਰੇਅ, ਗ੍ਰਾਮੋਕਸੋਨ ਤੇ ਸਨਕੋਰ, ਤੇ ਵਧੀਆ ਅਸਰ ਕਰ ਗਈ ਆ ਇਹ ਵੀ। ਸਾਰਾ ਪਲਾਟ ਜਿਹੜਾ ਹੋ ਗਿਆ, ਸੁੱਕ ਗਿਆ। ਤੇ ਅੱਜ ਇਹਦੇ 'ਚ ਆਲੂ ਵੀ ਬਾਹਰ ਆਉਣ ਲੱਗ ਗਿਆ। ਕਾਫੀ ਹੱਦ ਤੱਕ ਜਿਹੜਾ ਆਲੂ ਆ ਉਹ ਬਾਹਰ ਆ ਗਿਆ ਹੈ। ਤੇ ਕੱਲ੍ਹ ਤੱਕ ਜਾਂ ਪਰਸੋਂ ਤੱਕ ਇਹ ਸਾਰਾ ਬਾਹਰ ਆ ਜਾਣਾ ਇਹਦਾ ਵੀ। ਤੇ ਇਸ ਤੋਂ ਬਾਅਦ ਆ ਅੱਗੇ ਰਸਤੇ ਦੇ ਪਾਰ ਨੇ 3, 3.5 ਕਿੱਲੇ, ਅੱਜ ਉਹਨਾਂ ਨੂੰ ਕਬਾੜੇ ਵਾਲੀ ਸਪਰੇਅ ਕੱਢ ਦਿਆਂਗੇ। ਤੇ ਫਿਰ ਇੱਥੇ ਆ ਕੇ ਇੱਥੇ ਜਿਹੜਾ ਆਪਣਾ 25 ਕਿੱਲਿਆਂ ਦਾ ਪਲਾਟ ਸੀਗਾ ਇੱਕ, ਇਹ ਹੋ ਜੂ ਸਾਰਾ ਕੰਪਲੀਟ। ਬਾਕੀ ਫਿਰ ਦੂਜੇ ਪਾਸੇ ਜਾ ਕੇ ਤੇ ਉੱਧਰ ਦੇਣ ਦੀ ਵਾਰੀ ਆ ਜਾਣੀ ਆ, ਉੱਧਰ ਪਾਣੀ ਲੱਗ ਜੇਗਾ। ਆਹ ਤੇ LR ਆਪਣਾ ਆਉਂਦਾ ਛਾਲਾਂ ਮਾਰਦਾ। ਬਹੁਤ ਸੋਹਣਾ, ਮਸ਼ੀਨ ਦੀ ਮਿਸਿੰਗ ਵੀ ਕਿਤੇ ਨਹੀਂ ਹੈਗੀ। ਆਹ ਥੋੜ੍ਹੀ ਜਿਹੀ ਕਮੀ ਰਹਿ ਗਈ ਬੰਦਿਆਂ ਦੀ, ਕਿਤੇ ਪਾਣੀ ਵੱਧ ਪੈਣ ਕਰਕੇ ਹੋ ਗਿਆ ਵਿੱਚ ਵਿੱਚ, ਨਹੀਂ ਤਾਂ ਬਹੁਤ ਸੋਹਣਾ ਸਾਰਾ ਜਰਮੀਨੇਸ਼ਨ ਵੀ ਵਧੀਆ ਹੋਇਆ। ਤੇ